ਚੱਲੇ ਓ ਸਰਹੰਦ ਨੂੰ ਮੇਰੇ ਪਿਆਰਿਓ, ਜੇ ਚੱਲੇ ਓ ਸਰਹੰਦ ਨੂੰ ਮੇਰੇ ਪਿਆਰਿਓ, ਮੇਰੇ ਲਾਲਾ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ, ਮੇਰੇ ਲਾਲਾ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ। ਜਦ ਹਵਾ ਚੱਲੇਗੀ ਠੰਡੀ ਤਨ ਨੂੰ ਝੰਬਦੀ, ਜਦ ਹਵਾ ਚੱਲੇਗੀ ਠੰਡੀ ਤਨ ਨੂੰ ਝੰਬਦੀ, ਅਹਿਸਾਸ ਕਰੋ ਆ ਮੇਰੀ ਮਾਂ ਹੈ ਕੰਬਦੀ।
ਮੇਰਾ ਨਾਮ ਗੁਰਲਾਇਕ ਸਿੰਘ ਹੈ ਜੀ। ਅਸੀਂ ਪੂਰੀ ਮਾਰਕੀਟ ਦੇ ਸਹਿਯੋਗ ਨਾਲ ਚਾਹ ਤੇ ਬ੍ਰੈਡ ਦਾ ਲੰਗਰ ਲਾਇਆ ਹੈ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ।
ਸਰ, ਕਿੰਨਵਾਂ ਲੰਗਰ ਹੈ ਇਹ?
ਇਹ ਸਾਡਾ ਪੰਜਵਾਂ ਉਪਰਾਲਾ ਹੈ ਜੀ ਲੰਗਰ ਦਾ।
ਨੰਦੀ ਕਲੋਨੀ।
ਨੰਦੀ ਕਲੋਨੀ ਫਰੈਂਡਸ ਪ੍ਰਾਪਰਟੀ ਤੇ ਜੰਗ ਸਿੰਘ ਰੇਲਵੇ ਇੰਪਲਾਈ ਐਸਆਈ, ਉਹਨਾਂ ਦੇ ਮੁੱਖ ਸਹਿਯੋਗ, ਬਾਕੀ ਦੁਕਾਨਦਾਰਾਂ ਦੇ ਸਹਿਯੋਗ ਨਾਲ ਇਹ ਲੰਗਰ ਆਯੋਜਿਤ ਕੀਤਾ ਹੈ।
ਸੰਗਤਾਂ ਸਹਿਯੋਗ ਨਾਲ ਕਰਦੇ।
ਮੇਰਾ ਨਾਮ ਰਾਜਵੀਰ ਸ਼ਰਮਾ।
ਕੀ ਕਹਿਣਾ ਚਾਹੁੰਦੇ ਹੋ ਲੰਗਰ ਬਾਰੇ?
ਲੰਗਰ ਦੇ ਵਿੱਚ ਇਸ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਉਹਨਾਂ ਦੀ ਯਾਦ ਯਾਦ ਨੂੰ ਤਾਜ਼ਾ ਕਰਨ ਵਾਸਤੇ ਇਹ ਸਾਰੀ ਪਬਲਿਕ ਦੇ ਸਹਿਯੋਗ ਨਾਲ ਇਹ ਲੰਗਰ ਲਾਇਆ ਗਿਆ ਤਾਂ ਕਿ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਿਆ ਜਾ ਸਕੇ। ਸਾਰੀ ਪਬਲਿਕ ਦੇ, ਇਕੱਲੇ ਨੇ ਕਿਸੇ ਨੇ ਨਹੀਂ, ਸਾਰਿਆਂ ਦੇ ਮਾਰਕੀਟ ਦੇ ਸਹਿਯੋਗ ਨਾਲ ਇਹ ਲੰਗਰ ਲਾਇਆ ਹੈ। ਸਾਰਿਆਂ ਨੂੰ, ਇੱਧਰ ਨੂੰ ਆਉਣ ਜਾਣ ਵਾਲੇ ਬੰਦਿਆਂ ਨੂੰ ਇਹ ਠ- ਠੰਡ ਦੇ ਵਿੱਚ ਚਾਹ ਔਰ ਗਰਮ ਬ੍ਰੈਡ ਦਾ ਲੰਗਰ ਛਕਣ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵੀ ਇਦਾਂ ਹੀ ਉਪਰਾਲਾ ਹਰ ਸਾਲ ਕਰੀ ਜਾਣ ਤਾਂ ਕਿ ਸੇਵਾ ਕਰਨ ਦਾ ਮੌਕਾ ਹਰ ਇੱਕ ਨੂੰ ਮਿਲੇ।
ਹਾਂਜੀ, ਮੈਂ ਜਰਨੈਲ ਸਿੰਘ, ਪ੍ਰਾਪਰਟੀ ਡੀਲਰ, ਲਲਹੜੀ ਰੋਡ, ਖੰਨਾ, ਪਿੰਡ ਅਜਨੇਰ ਤੋਂ। ਤੇ ਅਸੀਂ ਸਾਰੀ ਮਾਰਕੀਟ ਦੇ ਮਤਲਬ ਸ- ਸਹਿਯੋਗ ਨਾਲ ਇਹ ਲੰਗਰ ਲਾਇਆ ਤੇ ਲੰਗਰ ਬਹੁਤ ਵਧੀਆ, ਸਾਡੇ ਸਾਥੀ ਨੇ ਜਿਹੜੇ ਬਹੁਤ ਵ- ਵਧੀਆ ਤਰੀਕੇ ਨਾਲ, ਵੈਲ ਐਜੂਕੇਟਡ ਤਰੀਕੇ ਨਾਲ ਸਾਰਾ ਕੰਮ ਕੀਤਾ ਤੇ ਤੇ ਸਾਰਾ ਵਧੀਆ ਤਰੀਕੇ ਨਾਲ ਖਤਮ ਕੀਤਾ। ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਵੀ ਆਪਾਂ ਹਰ ਸਾਲ ਦੀ ਤਰ੍ਹਾਂ ਐਦਾਂ ਅੱਗੇ ਨਾਲੋਂ ਵੱਧ ਕੇ ਇਹ ਲੰਗਰ ਦੇ ਵਿੱਚ ਯੋਗਦਾਨ ਵੀ ਪਾਈਏ ਤੇ ਸੇਵਾ ਵੀ ਕਰੀਏ ਤੇ ਆਪਣੇ ਗੁਰੂਆਂ ਦੇ ਦਿੱਤੇ ਹੋਏ ਮੈਸੇਜ ਨੂੰ ਆਪਾਂ ਯਾਦ ਰੱਖੀਏ।
ਤੇ ਸਰ, ਕਿਹੜੀ ਕਿਹੜੀ ਚੀਜ਼ ਦਾ ਲੰਗਰ ਲਾਇਆ?
ਚਾਹ ਤੇ ਬ੍ਰੈਡ ਪਕੌੜਾ ਗਰਮ ਗਰਮ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜੰਗ ਸਿੰਘ ਸਾਨੋ ਸ੍ਰੀ ਬਲਦੇਵ ਸਿੰਘ। ਛੋਟੇ ਸਾਹਿਬਜ਼ਾਦਿਆਂ ਲਸਾਨੀ ਸਾਥ ਨੂੰ ਕੋਟ ਕੋ ਪ੍ਰਣਾਮ। ਸੰਗਤਾਂ ਦੇ ਸਹਿਯੋਗ ਨਾਲ ਨੰਦੀ ਕਲੋਨੀ ਖੰਨਾ ਦੇ ਨਾਲ ਚਾਹ ਤੇ ਬ੍ਰੈਡ ਦਾ ਲੰਗਰ ਲਾਇਆ ਤੇ ਅ, ਸੰਗਤਾਂ ਦਾ ਬਹੁਤ ਸਹਿਯੋਗ ਮਿਲਿਆ। ਇਸ ਤਰ੍ਹਾਂ ਹੀ, ਅ, ਅਗਲੇ ਸਮੇਂ ਸੰਗਤਾਂ ਸਹਿਯੋਗ ਸਹਿਯੋਗ ਦਿੰਦੀਆਂ ਰਹਿਣ। ਅ, ਸਾਡਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਹਰਜੀਤ ਕੌਰ ਜੀ।
ਆ ਜਿਹੜਾ ਲੰਗਰ ਲਾਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਸ ਜੀ ਵਧੀਆ, ਬੱਚਿਆਂ ਦੀ ਯਾਦ ਦੇ ਵਿੱਚ, ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਸਾਰੇ ਲੰਗਰ ਲਾਉਂਦੇ ਨੇ। ਸਾਡਾ ਵੀ <laughs> ਜੀ ਕਰਿਆ ਅਸੀਂ ਵੀ ਲਾਈਏ। ਠੀਕ ਹੈ।
ਅੱਛਾ, ਕਾਹਦਾ ਕਾਹਦਾ ਲੰਗਰ ਲਾਇਆ ਜੀ?
ਹਾਂ ਜੀ, ਕੱਲ੍ਹ ਅਸੀਂ ਛੋਲੇ ਪੂਰੀਆਂ ਦਾ ਸੀਗਾ, ਅੱਜ ਬਰੈਡ ਟੋਸਟ ਆ, ਚਾਹ ਆ ਨਾਲ। ਕੱਲ੍ਹ ਨੂੰ ਮੱਕੀ ਦੀ ਰੋਟੀ ਅਤੇ ਸਰ੍ਹੋਂ ਦਾ ਸਾਗ ਅਤੇ ਕਣਕ ਦੀ ਰੋਟੀ ਅਤੇ ਮਿਕਸ ਸਬਜ਼ੀ ਅਤੇ ਨਾਲ ਖੀਰ।